ਇਹ ਪੱਥਰ ਇੱਥੇ ਆਉਂਦੇ ਆ, ਫਿਰ ਇਹ ਕਟਿੰਗਸ ਵਗੈਰਾ ਹੋ ਕੇ ਫਿਰ ਇਹ ਬਣਦੀ ਹੈ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਸਾਰੀ ਮਾਲਾਸ।
ਹਾਂਜੀ।
ਆਪਣੇ ਕੋਲ ਨਾ ਗੁਰਮੁਖੀ ਖਜ਼ਾਨੇ ਤੇ ਆਪਾਂ ਕੰਮ ਕਰਦੇ ਹਾਂ।
ਠੀਕ ਹੈ ਜੀ।
ਪੰਜਾਬੀ ਮਾਂ ਬੋਲੀ ਤੇ।
ਐਂਡ ਬਹੁਤ ਸੋਹਣੇ, ਬਹੁਤ ਸੋਹਣੇ।
ਮੁੰਡਾ ਸਿੱਧੂਆਂ ਦਾ, ਹਾਏ ਨੀ ਸਿੱਧੂਆਂ ਦਾ, ਹਾ।
ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਪਿਆਰੇ ਦੋਸਤੋ, ਕੀ ਹਾਲ ਚਾਲ ਆ? ਸੋ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਤੇ ਬਹੁਤ ਵਧੀਆ ਹੋਵੋਗੇ ਤੇ ਤੁਹਾਡਾ ਦਿਲ ਤੋਂ ਸਵਾਗਤ ਹੈ ਜੀ ਸਾਡੇ ਅੱਜ ਦੇ ਇੱਕ ਨਵੇਂ ਵਲੌਗ ਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਜਾ ਰਹੇ ਹਾਂ ਜੀ ਇੱਕ ਖਾਸ ਜਗ੍ਹਾ ਤੇ, ਜਿੱਥੇ ਆਪਾਂ ਤੁਹਾਨੂੰ ਅੱਗੇ ਚੱਲ ਕੇ ਦਿਖਾਵਾਂਗੇ ਬਹੁਤ ਹੀ ਰੰਗ ਬਰੰਗੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ। ਸੋ ਉਹ ਆਪਾਂ ਸਸਪੈਂਸ ਰੱਖਦੇ ਹਾਂ ਇੱਕ ਵਾਰੀ, ਉਹ ਆਪਾਂ ਤੁਹਾਨੂੰ ਚੱਲ ਕੇ ਅੱਗੇ ਵੀਡੀਓ ਦੇ ਵਿੱਚ ਵਿਖਾਵਾਂਗੇ ਹਨਾ, ਜਦੋਂ ਉੱਥੇ ਆਪਾਂ ਪਹੁੰਚ ਗਏ। ਤੇ ਹੁਣ ਆਪਾਂ ਜਿਹੜੇ ਹੋ ਚੁੱਕੇ ਆ ਜੀ ਰੈਡੀ ਤੇ ਆਪਣਾ ਗੁਰਸਿਫਤ ਕੌਰ ਵੀ ਹੋ ਚੁੱਕਿਆ ਰੈਡੀ ਤੇ ਆਪਾਂ ਕਰਦੇ ਕੈਮਰਾ ਬੈਕ। ਤੇ ਲਓ ਜੀ, ਮਿਲੋ ਜੀ ਮੇਰੇ ਗੁਰਸਿਫਤ ਕੌਰ ਨੂੰ। ਮੇਰਾ ਗੁਰਸਿਫਤ ਕੌਰ ਹੋ ਗਿਆ ਰੈਡੀ ਕਿ ਹਾਂਜੀ, ਮੈਂ ਰੈਡੀ ਹੋ ਚੁੱਕਾ ਹੂੰ। ਸੋ ਦੱਸੋ ਫਿਰ ਕਮੈਂਟ ਕਰਕੇ ਅੱਜ ਮੇਰੀ ਲੁੱਕ ਕਿਵੇਂ ਦੀ ਲੱਗ ਰਹੀ ਆ। ਮੇਰੇ ਪਾਪਾ ਨੇ ਸੋਹਣੇ ਸੋਹਣੇ ਕੱਪੜੇ ਪਾ ਲਏ, ਮੰਮਾ ਨੇ ਵੀ ਪਾ ਲਏ, ਮੈਂ ਵੀ ਪਾ ਲਏ ਤੇ ਹੁਣ ਅਸੀਂ ਜਾਵਾਂਗੇ ਜੀ ਘੁੰਮੀ ਘੁੰਮੀ ਕਰਨ, ਓਕੇ। ਤੇ ਗੁਰਸਿਫਤ ਦੇ ਮੰਮਾ ਵੀ ਹੋ ਚੁੱਕੇ ਆ ਰੈਡੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਤੇ ਉਮੀਦ ਹੈ ਜੀ ਤੁਹਾਨੂੰ ਸਾਰਿਆਂ ਨੂੰ ਜਿਹੜੇ ਸਾਡੇ ਨਵੇਂ ਵਲੌਗ ਆ ਤੁਹਾਨੂੰ ਬਹੁਤ ਵਧੀਆ ਲੱਗਦੇ ਹੋਣੇ ਆ ਜੀ। ਤੇ ਬਾਕੀ ਸਾਰਿਆਂ ਦਾ ਤੁਹਾਡਾ ਪਿਆਰ ਮਿਲ ਰਿਹਾ ਜੀ, ਬਹੁਤ ਬਹੁਤ thank you ਜੀ। ਤੇ ਅਸੀਂ ਜਾ ਰਹੇ ਹਾਂ ਜੀ ਅੱਜ ਇੱਕ ਮੇਲੇ ਦੇ ਵਿੱਚ, ਜਿੱਥੇ ਤੁਹਾਨੂੰ ਬਹੁਤ ਰੰਗ ਬਰੰਗੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਜੀ। ਸੋ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਜੀ ਵੀ ਤੁਹਾਨੂੰ ਉਹ ਮੇਲਾ ਕਿੱਦਾਂ ਦਾ ਲੱਗਿਆ ਸੀ, ਕਿਸ ਮੇਲੇ ਤੇ ਜਾ ਰਹੇ ਹਾਂ ਉਹ ਤੁਹਾਨੂੰ ਅਸੀਂ ਦੱਸਾਂਗੇ ਜੀ ਨੈਕਸਟ ਟੇਕ ਦੇ ਵਿੱਚ।
ਤੇ ਉਹ ਜਿਹੜਾ ਮੇਲਾ ਆ ਉਹ ਹੈਗਾ ਆ ਬਹੁਤ ਖਾਸ ਹਨਾ, ਤੇ ਇੱਕ ਸਾਡਾ ਉੱਥੇ ਸੱਜਣ ਮਿੱਤਰ ਆ ਬਹੁਤ ਹੀ ਪਿਆਰਾ, ਸੋ ਉਹਨੇ ਵੀ ਸਾਨੂੰ ਸਪੈਸ਼ਲ ਇਨਵਾਈਟ ਕੀਤਾ ਸੀ, ਕਹਿੰਦਾ ਵੀ ਤੁਸੀਂ ਜ਼ਰੂਰ ਟਾਈਮ ਚੋਂ ਟਾਈਮ ਕੱਢ ਕੇ ਆਇਓ।
ਜੇ ਬਾਕੀ ਟਾਈਮ ਮਿਲਿਆ ਹਨਾ ਜੀ, ਆਪਾਂ ਉਹਨਾਂ ਨਾਲ ਵੀ ਥੋੜੀ ਬਹੁਤ ਤੁਹਾਡੀ ਗੱਲ ਕਰਾਵਾਂਗੇ ਜੇ ਟਾਈਮ ਮਿਲਿਆ। ਸੋ ਪਹਿਲਾਂ ਤਾਂ ਸਿੱਧੂ ਸਾਹਿਬ ਕਹਿੰਦੇ ਸੀ ਨਾ ਵੀ ਸਰਦੀ ਹੈ, ਚਲੋ ਆਪਾਂ ਨਾ ਜਾਈਏ, ਪਰ ਮੈਂ ਕਿਹਾ ਜ਼ਰੂਰ ਆਪਾਂ ਏਦਾਂ ਦਾ ਜਿਹੜਾ ਮੌਕਾ ਕਿਉਂ ਮਿਸ ਕਰਨਾ ਹਨਾ, ਚੱਲਦੇ ਆ। ਚਲੋ ਕੋਈ ਆਪਣੇ ਨਵੇਂ ਭੈਣ ਭਰਾਵਾਂ ਨਾਲ ਆਪਣਾ ਹੀ ਮੇਲ ਮਿਲਾਪ ਹੋਊਗਾ। ਸੋ ਜਾ ਕੇ ਆਪਾਂ ਦਿਖਾਉਣੇ ਆ ਤੁਹਾਨੂੰ ਅਸੀਂ ਗਏ ਸੀ ਕਿੱਥੇ। ਸੋ ਮਿਲਦੇ ਆ ਤੁਹਾਨੂੰ ਨੈਕਸਟ ਟੇਕ ਵਿੱਚ।
ਤੇ ਲਓ ਜੀ ਪਿਆਰੇ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਉਸ ਹਸੀਨ ਜਗ੍ਹਾ ਤੇ ਜਿਸ ਦਾ ਆਪਾਂ ਤੁਹਾਨੂੰ ਜ਼ਿਕਰ ਕੀਤਾ ਸੀ ਹਨਾ। ਸੋ ਹੁਣ ਆਪਾਂ ਤੁਹਾਨੂੰ ਅੰਦਰ ਚੱਲ ਕੇ ਇਹਦੇ ਬਾਰੇ ਦਿਖਾਵਾਂਗੇ ਹਨਾ, ਅੰਦਰ ਕੀ ਕੁਛ ਆ। ਸੋ ਉਹ ਸਸਪੈਂਸ ਹੀ ਉਹ ਆਪਾਂ ਤੁਹਾਨੂੰ ਅੰਦਰ ਚੱਲ ਕੇ ਦਿਖਾਵਾਂਗੇ। ਸੋ ਬਣੇ ਰਹੋ ਵੀਡੀਓ ਦੇ ਨਾਲ ਤੇ ਚੱਲਦੇ ਹਾਂ ਆਪਾਂ ਅੰਦਰ ਨੂੰ ਤੇ ਤੁਹਾਨੂੰ ਵਿਖਾਉਂਦੇ ਹਾਂ ਜੀ ਅੰਦਰ ਦਾ ਵਿਊ। ਤੇ ਦੱਸਿਓ ਜੀ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਕੀ ਤੁਹਾਨੂੰ ਖਾਸ ਵੇਖਣ ਨੂੰ ਮਿਲਿਆ।
ਸੋ ਅਸੀਂ ਪਹੁੰਚ ਚੁੱਕੇ ਹਾਂ ਜੀ ਤੇ ਤੁਸੀਂ ਵੀ ਦੇਖ ਸਕਦੇ ਹੋ ਇੱਥੇ ਜਿਹੜਾ ਰੰਗ ਬਰੰਗਾ ਜਿਹੜਾ ਮੇਲਾ ਲੱਗਿਆ ਹੋਇਆ ਜੀ। ਤੇ ਆਪਾਂ ਜਿਹੜਾ ਮੀਟ ਕਰਵਾਉਣੇ ਆ ਜੀ, ਇੱਥੇ ਬਹੁਤ ਵਧੀਆ ਅਸੈਸਰੀਜ਼ ਲੱਗੀ ਹੋਈ ਹੈ ਜੀ। ਸੋ ਜੇਕਰ ਤੁਸੀਂ ਵੀ ਕਿਸੇ ਨੇ ਅਸੈਸਰੀਜ਼ ਖਰੀਦਣੀ ਹੈ ਜੀ, ਕਿੱਥੇ ਤੁਸੀਂ ਵਿਜ਼ਿਟ ਕਰਨਾ, ਕੀ ਪ੍ਰਾਈਸ ਨੇ, ਹਰੇਕ ਚੀਜ਼ ਬਾਰੇ ਤੁਹਾਨੂੰ ਦੱਸਣਗੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਵਿਜ਼ਿਟ ਕਰ ਸਕਦੇ ਹੋ, ਅੱਜ ਸਾਡੀ ਐਗਜ਼ੀਬਿਸ਼ਨ ਲੱਗੀ ਹੈ ਮੁਕਤਸਰ ਸਾਹਿਬ। ਵੈਸੇ ਅਸੀਂ ਆਲ ਐਗਜ਼ੀਬਿਸ਼ਨ ਹੀ ਕਰਦੇ ਹਾਂ, ਸਾਡੀ ਸ਼ਾਪ ਵੀ ਹੈਗੀ ਹੈ, ਵੈਸੇ ਵਿਜ਼ਿਟ ਕਰ ਸਕਦੇ ਹੋ ਬਠਿੰਡਾ ਤੋਂ। ਤੇ ਇਹ ਸਾਡੀ ਜਵੈਲਰੀ ਹੈ, ਜਵੈਲਰੀ ਬਹੁਤ ਟਾਈਪ ਦੀ ਹੈ, ਮਤਲਬ ਜਵੈਲਰੀ ਘੱਟ ਹੈ। ਵੈਸੇ ਸਾਡਾ ਮੇਨ ਕੰਮ ਹੈ ਮਾਲਾ ਦਾ, ਬੀਡਸ ਦਾ, ਤੇ ਇਹ ਸਾਰੇ ਨੈਚੁਰਲ ਕੁਆਰਟਜ਼ ਪੱਥਰ ਹੈ। ਇਹ ਪੱਥਰ ਇੱਥੇ ਆਉਂਦੇ ਆ, ਫਿਰ ਇਹ ਕਟਿੰਗਸ ਵਗੈਰਾ ਹੋ ਕੇ ਫਿਰ ਇਹ ਬਣਦੀ ਹੈ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਸਾਰੀ ਮਾਲਾਸ ਇਹ ਸਾਡੇ ਅੱਡ ਅੱਡ ਰੇਟ ਹੈ ਤੇ ਇਹ ਮਾਲਾ ਲਾਈਫ ਟਾਈਮ ਖਰਾਬ ਨਹੀਂ ਹੁੰਦੀ। ਹਾਂਜੀ, ਇਹ ਨੈਚੁਰਲ ਹੈ ਸਾਰੀ। ਇਹ ਹੋਮਮੇਡ, ਹੈਂਡਮੇਡ ਕੁਝ ਵੀ ਨਹੀਂ ਹੈਗਾ। ਜਿਵੇਂ ਇਹ ਸਾਰੀ ਮਤਲਬ ਜਿਵੇਂ ਮਰਜ਼ੀ ਤੁਸੀਂ ਪਾ ਸਕਦੇ ਹੋ, ਕੋਈ ਇਹਦੇ ਚ ਇਸ਼ੂ ਨਹੀਂ ਆਂਦਾ, ਲਾਈਫ ਟਾਈਮ ਸਹੀ ਰਹਿੰਦੀ ਹੈ ਇਹ ਮਾਲਾ। ਹਾਂਜੀ, ਇਹ ਨੈਚੁਰਲ ਹੈ।
ਮੈਮ, ਜੇ ਵਿਜ਼ਿਟ ਕਰਨਾ ਹੋਵੇ ਤੁਹਾਡੇ ਕੋਲੇ ਕਿੱਦਾਂ?
ਹਾਂਜੀ, ਤੁਸੀਂ ਵਿਜ਼ਿਟ ਕਰ ਸਕਦੇ ਹੋ। ਵੈਸੇ ਐਗਜ਼ੀਬਿਸ਼ਨ ਹੀ ਕਰ ਲਾਉਂਦੇ, ਤੁਸੀਂ ਫੋਨ ਕਾਲ ਵੀ ਕਰ ਸਕਦੇ ਹੋ ਜੇ ਤੁਹਾਨੂੰ ਚਾਹੀਦਾ ਹੈ, ਵੀ ਅਸੀਂ ਹੋਮ ਡਿਲੀਵਰੀ ਕਰ ਸਕਦੇ ਹਾਂ। Thank you. Visit ਕਰਿਓ ਪਲੀਜ਼ ਸਾਡੀ ਸ਼ਾਪ ਐਂਡ ਐਗਜ਼ੀਬਿਸ਼ਨ ਸੈਂਟਰਸ ਤੇ। Thank you.
ਹਾਂਜੀ, ਤੇ ਤੁਸੀਂ ਦੇਖ ਸਕਦੇ ਹੋ ਇੱਥੇ ਹਨਾ ਜੀ ਜਿਹੜਾ ਐਗਜ਼ੀਬਿਸ਼ਨ ਲੱਗੀ ਹੋਈ ਹੈ ਜੀ, ਤੇ ਜਿਹੜੇ ਕਲੋਥਸ ਆ ਤੁਸੀਂ ਬਹੁਤ ਸੋਹਣੇ ਵਿੰਟਰ ਲਈ ਵੀ, ਤੇ ਆਪਣੀਆਂ ਜਿਹੜੀਆਂ ਡਰੈਸਸ ਨੇ, ਤੇ ਬਹੁਤ ਸੋਹਣਾ ਐਗਜ਼ੀਬਿਸ਼ਨ ਲੱਗਿਆ ਹੋਇਆ ਸੀ। ਤਾਂ ਮੈਨੂੰ ਬਹੁਤ ਚਾਅ ਸੀ ਨਾ ਜੀ ਇੱਥੇ ਜਾਣਾ ਸੀ, ਤੇ ਸੋ ਆਪਣੇ ਸਿੱਧੂ ਸਾਹਿਬ ਨੇ ਜਿਹੜੀ ਜਿਵੇਂ ਕਹਿ ਦਈਏ ਉਹਨਾਂ ਨੇ ਆਪਣੀ ਯੈਸ 'ਚ ਯੈਸ ਕੀਤੀ ਜੀ, ਤੇ ਆਪਾਂ ਐਗਜ਼ੀਬਿਸ਼ਨ ਦੇ ਵਿੱਚ ਵਿਜ਼ਿਟ ਕਰ ਲਿਆ ਜੀ, ਤੇ ਬਹੁਤ ਵਧੀਆ ਲੱਗਿਆ ਇੱਥੇ ਆ ਕੇ ਸਾਨੂੰ ਜੀ। ਤੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ ਵੀ ਇਹ ਜਿਹੜਾ ਤੁਹਾਨੂੰ ਕਿੱਦਾਂ ਦਾ ਲੱਗਿਆ ਸਾਰਾ ਐਗਜ਼ੀਬਿਸ਼ਨ ਜੀ। ਤੇ ਇੱਕ ਆਪਾਂ ਸਪੈਸ਼ਲ ਤੁਹਾਨੂੰ ਆਪਾਂ ਕਿਸੇ ਵੀਰੇ ਨਾਲ ਮਿਲਾਵਾਂਗੇ।
ਸੋ ਪਿਆਰੇ ਦੋਸਤੋ, ਇੱਥੇ ਜਿਹੜੀਆਂ ਵੀ ਤਰ੍ਹਾਂ ਤਰ੍ਹਾਂ ਦੀਆਂ ਸਟਾਲਸ ਲੱਗੀਆਂ ਹੋਈਆਂ ਹਨਾ, ਸੋ ਆਪਾਂ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਉਹਨਾਂ ਸਾਰੀਆਂ ਸਟਾਲਸ ਦਿਖਾਉਣ ਦੀ, ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਜਿਹੜਾ ਵੀ ਤੁਹਾਨੂੰ ਇਹ ਐਗਜ਼ੀਬਿਸ਼ਨ ਕਿੱਦਾਂ ਦਾ ਲੱਗਿਆ। ਸੋ ਮੈਡਮ ਜੀ ਦੀ ਜਿੱਦ ਸੀ, ਕਹਿੰਦੇ ਵੀ ਆਪਾਂ ਜਾਣਾ ਹੀ ਜਾਣਾ, ਤੇ ਆਪਾਂ ਫਿਰ ਉਹਨਾਂ ਨੂੰ ਨਾ ਮਨਾ ਨਹੀਂ ਕਰ ਸਕੇ। ਇਸ ਕਰਕੇ ਆਪਾਂ ਜਿਹੜੇ ਇੱਥੇ ਜੀ ਵਿਜ਼ਿਟ ਕੀਤਾ ਆ, ਤੇ ਇੱਥੇ ਆਪਣਾ ਇੱਕ ਬਹੁਤ ਹੀ ਪਿਆਰਾ ਸੱਜਣ ਮਲਿਕ ਅਤਰ ਐਂਡ ਪਰਫਿਊਮਸ, ਉਹ ਵੀ ਇੱਥੇ ਆਏ ਹੋਏ ਆ। ਸੋ ਆਪਾਂ ਤੁਹਾਨੂੰ ਉਹਨਾਂ ਨਾਲ ਵੀ ਮਿਲਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਜੀ ਇੱਥੇ ਦਾ ਜਿਹੜਾ ਰੰਗੀਨ ਮਾਹੌਲ, ਜਿਹੜਾ ਕਿ ਬਹੁਤ ਹੀ ਬਾਕਮਾਲ ਹੈ ਹਨਾ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਸੋ ਚਲੋ ਜੀ, ਮਿਲਦੇ ਹਾਂ ਜੀ ਨੈਕਸਟ ਟੇਕ ਦੇ ਵਿੱਚ। ਹਾਂਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣੇ ਪਿਆਰੇ ਦਰਸ਼ਕਾਂ ਨੂੰ ਦੱਸੋ ਜੀ ਇਸ ਪ੍ਰੋਡਕਟ ਦੇ ਬਾਰੇ, ਇਹ ਜਿਹੜੀਆਂ ਕੀ ਕੀ ਚੀਜ਼ਾਂ ਨੇ ਹਨਾ, ਤੇ ਕਿੱਥੋਂ ਇਹ ਮੰਨ ਕੇ ਚਲੋ ਵੀ ਲੈ ਸਕਦੇ ਨੇ।
ਵੀਰ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ, ਮੈਂ ਕੋਟਕਪੂਰੇ ਤੋਂ ਬਿਲੋਂਗ ਕਰਦਾ।
ਹਾਂਜੀ।
ਆਪਣੇ ਕੋਲ ਨਾ ਗੁਰਮੁਖੀ ਖਜ਼ਾਨੇ ਤੇ ਆਪਾਂ ਕੰਮ ਕਰਦੇ ਹਾਂ।
ਠੀਕ ਹੈ ਜੀ।
ਪੰਜਾਬੀ ਮਾਂ ਬੋਲੀ ਤੇ, ਜਿਵੇਂ ਤੁਸੀਂ ਦੇਖ ਰਹੇ ਹੋ ਫੱਟੀਆਂ ਵਗੈਰਾ, ਊੜੇ ਆੜੇ ਹਨਾ।
ਹਾਂਜੀ।
ਇੱਕ ਆਪਾਂ ਇਕੋ ਫਰੈਂਡਲੀ ਤੇ ਕੰਮ ਕਰਦੇ ਹਾਂ।
ਠੀਕ ਹੈ ਜੀ।
ਆਪਣੇ ਕੋਲ ਜਿੰਨੇ ਵੀ ਪ੍ਰੋਡਕਟਸ ਨੇ, ਦੀ ਵਿਸ਼ੇਸ਼ ਗੱਲ ਇਹ ਆ ਕਿ ਉਹ ਵਾਤਾਵਰਨ ਦੇ ਅਨੁਕੂਲ ਆ। ਆਪਾਂ ਵਰਤਾਂਗੇ 2 ਮਹੀਨੇ, 4, 6 ਮਹੀਨੇ, ਸਾਲ, ਜੇ ਸੁੱਟਾਂਗੇ ਵਾਤਾਵਰਨ ਖਰਾਬ ਨਹੀਂ ਕਰਨਾ।
ਬਿਲਕੁਲ ਜੀ।
ਐਨਵਾਇਰਮੈਂਟ ਨੂੰ ਲੈ ਕੇ ਬਣੇ ਹੋਏ ਸਾਰੇ ਪ੍ਰੋਡਕਟਸ ਹਨ।
ਹਾਂਜੀ।
ਤੇ ਕੋਟਕਪੂਰੇ ਤੋਂ ਆਪਣਾ, ਮੇਰਾ ਨਾਮ ਗੁਰਵਿੰਦਰ ਸਿੰਘ ਹੈ, ਮੇਰਾ ਮੋਬਾਈਲ ਨੰਬਰ 9876751212, ਤੇ ਤੁਸੀਂ ਘਰੇ ਬੈਠੇ ਮੰਗਾ ਸਕਦੇ ਹੋ, ਕੈਸ਼ ਔਨ ਡਿਲੀਵਰੀ ਆਪਣੇ।
ਕੈਸ਼ ਔਨ ਡਿਲੀਵਰੀ, ਕੀ ਬਾਤ ਹੈ।
ਪੂਰੇ ਆਲ ਓਵਰ ਇੰਡੀਆ, ਹਨਾ।
ਹਾਂਜੀ।
ਤੇ ਪ੍ਰੋਡਕਟਸ ਬੜੇ ਤੁਸੀਂ ਇੰਜੋਏ ਕਰੋਗੇ, ਔਰ ਜਿਹੜਾ ਬੰਦੇ ਨੇ ਪ੍ਰੋਡਕਟਸ ਇੱਕ ਵਾਰੀ ਮੰਗਾ ਲਿਆ, ਸਭ ਤੋਂ ਵੱਡੀ ਗੱਲ ਇਹ ਹੈ, ਪ੍ਰੋਡਕਟ 50 ਰੁਪਏ, 100 ਰੁਪਏ, 150 ਰੁਪਏ, 50 ਰੁਪਏ, 100 ਰੁਪਏ, 150, ਬੜੇ ਸਸਤੀ ਰੀਜ਼ਨੇਬਲ ਨੇ।
ਮਤਲਬ ਕਿ ਬਹੁਤ ਘੱਟ ਬਜਟ ਦੇ ਆ, ਕਹਿਣ ਦਾ ਭਾਵ ਵੀ ਕੋਈ ਜ਼ਿਆਦਾ ਬਜਟ ਵੀ ਨਹੀਂ ਹੈ ਨਾ।
ਹਰ ਬੰਦਾ ਮੰਗਾ ਸਕਦਾ।
ਠੀਕ ਹੈ ਜੀ। ਸੋ ਬਹੁਤ ਵਧੀਆ ਲੱਗਿਆ ਵੀਰੇ ਨਾਲ ਗੱਲਬਾਤ ਕਰਕੇ ਔਰ ਪ੍ਰੋਡਕਟ ਬਾਰੇ ਆਪਾਂ ਨੂੰ ਜਿਹੜੀ ਜਾਣਕਾਰੀ ਮਿਲੀ ਹੈ ਨਾ। ਸੋ ਜੇਕਰ ਪਿਆਰੇ ਦੋਸਤੋ ਤੁਸੀਂ ਵੀ ਇਹਨਾਂ ਪ੍ਰੋਡਕਟਾਂ ਦੇ ਵਿੱਚੋਂ ਕੋਈ ਵੀ ਪ੍ਰੋਡਕਟ ਮੰਗਾਉਣਾ ਚਾਹੁੰਦੇ ਹੋ ਤਾਂ ਵੀਰ ਜੀ ਨੇ ਨੰਬਰ ਦੱਸਿਆ ਸੀ, ਬਾਕੀ ਆਪਾਂ ਦੁਬਾਰਾ ਫੇਰ ਕੈਸ਼ ਔਨ ਡਿਲੀਵਰੀ, ਬਾਕੀ ਆਪਾਂ ਡਿਸਪਲੇ ਦੇ ਉੱਪਰ ਨੰਬਰ ਲਗਾ ਦਾਂਗੇ। ਸੋ ਜਰੂਰ ਵੀਰ ਜੀ ਹੋਰਾਂ ਨਾਲ ਕੰਟੈਕਟ ਕਰੋ। ਠੀਕ ਹੈ ਜੀ, thank you ਵੀਰ ਜੀ। ਲਓ ਜੀ ਪਿਆਰੇ ਦੋਸਤੋ, ਹੁਣ ਆਪਾਂ ਤੁਹਾਨੂੰ ਇੱਕ ਵਾਰੀ ਫੇਰ ਤੋਂ ਇਹ ਪ੍ਰੋਡਕਟ ਦਿਖਾਉਂਦੇ ਆ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ ਫੱਟੀ ਹੈ ਨਾ, ਇਸ ਤੇ ਲਿਖਿਆ ਹੋਇਆ ਜੀ ਊੜਾ ਆੜਾ ਪੰਜਾਬੀ ਮਾਂ ਬੋਲੀ ਨੂੰ ਦਰਸਾਉਂਦਾ। ਮਤਲਬ ਕਿ ਜਿੰਨੇ ਵੀ ਪ੍ਰੋਡਕਟ ਨੇ ਹਨਾ, ਆਪਣੀ ਪੰਜਾਬੀ ਮਾਂ ਬੋਲੀ ਦੇ ਨੇ ਤੇ ਬਹੁਤ ਸੋਹਣੇ ਤੇ ਲਾਜਵਾਬ ਨੇ, ਜਿਨ੍ਹਾਂ ਦਾ ਕੋਈ ਮਤਲਬ ਕਿ ਜਵਾਬ ਨਹੀਂ ਹੈ।
ਤੇ ਹੁਣ ਆਪਾਂ ਵੀਰ ਜੀ ਹੋਰਾਂ ਨਾਲ ਕਰ ਲਈਏ ਗੱਲਬਾਤ ਤੇ ਹੁਣ ਆਪਾਂ ਚੱਲ ਪਏ ਜੀ ਅੱਗੇ ਵੱਲ ਨੂੰ, ਠੀਕ ਹੈ। ਤੇ ਹੁਣ ਆਪਾਂ ਤੁਹਾਨੂੰ ਥੋੜਾ ਜਿਹਾ ਮਾਹੌਲ ਜਿਹੜਾ ਅੱਗੇ ਦਾ ਦਿਖਾਉਂਦੇ ਆ ਜੀ। ਸੋ ਤੁਸੀਂ ਦੇਖ ਸਕਦੇ ਹੋ ਹਨਾ, ਬਹੁਤ ਤਰ੍ਹਾਂ ਤਰ੍ਹਾਂ ਦੀਆਂ ਸਟਾਲਸ ਲੱਗੀਆਂ ਹੋਈਆਂ ਕੱਪੜੇ ਦੀਆਂ। ਤੇ ਇੱਧਰ ਇੱਕ ਹੋਰ ਵੀ ਹੈ, ਉਹਦੇ ਬਾਰੇ ਥੋੜਾ ਜਿਹਾ ਧਿਆਨ ਚ ਨਹੀਂ ਆ ਰਿਹਾ ਮੇਰੇ। ਮਤਲਬ ਕੁੱਲ ਮਿਲਾ ਕੇ ਬਹੁਤ ਸੋਹਣਾ ਮਾਹੌਲ ਹੈ, ਕੱਪੜੇ ਬਹੁਤ ਤਰ੍ਹਾਂ ਤਰ੍ਹਾਂ ਦੇ।
ਵਧੀਆ ਲੱਗਿਆ ਆਪਣੇ ਮੁਕਤਸਰ ਸਾਹਿਬ ਦੇ ਵਿੱਚ ਹਨਾ, ਇੰਨਾ ਵਧੀਆ ਐਗਜ਼ੀਬਿਸ਼ਨ ਲੱਗਿਆ।
ਐਗਜ਼ੀਬਿਸ਼ਨ ਲੱਗਿਆ ਹੋਇਆ। ਸੋ ਆਪਾਂ ਕੋਸ਼ਿਸ਼ ਕੀਤੀ ਹੈ ਵੀ ਆਪਣੇ ਭੈਣ ਭਰਾਵਾਂ ਨੂੰ ਜ਼ਰੂਰ ਜਿਹੜਾ ਇਹ ਸੋਹਣਾ ਤੇ ਰੰਗੀਨ ਜਿਹੜਾ ਮਾਹੌਲ ਦਿਖਾਇਆ ਜਾਵੇ ਨਾ। ਤਰ੍ਹਾਂ ਤਰ੍ਹਾਂ ਦੀਆਂ ਸਟਾਲਸ ਲੱਗੀਆਂ ਹੋਈਆਂ ਨੇ। ਤੇ ਹਾਂਜੀ ਪਿਆਰੇ ਦੋਸਤੋ, ਇਹ ਲੱਗੀ ਹੈ ਜੀ ਅਤਰ ਐਂਡ ਪਰਫਿਊਮ the stall. ਤੇ ਹੁਣ ਆਪਾਂ ਤੁਹਾਨੂੰ ਇਹਦੇ ਬਾਰੇ ਥੋੜੀ ਬਹੁਤੀ ਜਾਣਕਾਰੀ ਦੇਵਾਂਗੇ ਨਾ, ਤੇ ਨਾਲੇ ਆਪਾਂ ਵੀਰ ਜੀ ਹੋਰਾਂ ਨਾਲ ਕਰਾਵਾਂਗੇ ਤੁਹਾਡੀ ਗੱਲਬਾਤ। ਸੋ ਦੱਸਣਗੇ ਸਾਰੇ ਆਪਣਾ ਅਤਰ ਐਂਡ ਪਰਫਿਊਮਸ ਬਾਰੇ। ਤੇ ਜੇਕਰ ਤੁਸੀਂ ਵੀ ਘਰ ਬੈਠੇ ਇਹ ਚੀਜ਼ਾਂ ਮੰਗਵਾਉਣੀਆਂ ਚਾਹੁੰਦੇ ਹੋ ਤਾਂ ਆਪਾਂ ਵੀਰ ਜੀ ਹੋਰਾਂ ਦਾ ਕੰਟੈਕਟ ਨੰਬਰ ਲੈ ਕੇ ਤੁਹਾਨੂੰ ਦੇਵਾਂਗੇ। ਤੇ ਬਸ ਥੋੜੀ ਦੇਰ ਦੇ ਵਿੱਚ ਮਲਿਕ ਵੀਰਾ ਹੋ ਰਿਹਾ ਫ੍ਰੀ ਤੇ ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਤੇ ਤੁਹਾਨੂੰ ਮਿਲਾਉਂਦੇ ਹਾਂ ਜੀ ਵੀਰ ਜੀ ਹੋਰਾਂ ਨਾਲ। ਸੋ ਬਣੇ ਰਹੋ ਜੀ ਵੀਡੀਓ ਦੇ ਨਾਲ। ਹਾਂਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਆਪਣੀ ਪਿਆਰੀ ਆਡੀਅੰਸ ਨੂੰ ਇਹ ਦੱਸੋ ਆਪਣੇ ਪ੍ਰੋਡਕਟਸ ਬਾਰੇ, ਅਤਰ ਐਂਡ ਪਰਫਿਊਮ ਬਾਰੇ, ਹਨਾ, ਤੇ ਕਿੱਦਾਂ ਮੰਨ ਕੇ ਚਲੋ ਵੀ ਘਰ ਬੈਠੇ ਵੀ ਮੰਗਵਾ ਸਕਦੇ ਹੋ, ਉਹ ਚੀਜ਼ ਸਾਰੀ ਡਿਟੇਲ ਦੱਸ ਦਿਓ।
ਦੇਖੋ ਜੀ, ਆਪਣੇ ਕੋਲੇ ਹੈਗੇ ਸਾਰੇ ਦੁਬਈ ਮੇਡ ਅਤਰਸ ਹੋ ਗਏ, ਪਰਫਿਊਮ ਹੋ ਗਏ, ਓਰੀਜਨਲ ਕਲੋਨ ਆ, ਜਿਹੜੀ ਮਰਜ਼ੀ ਓਰੀਜਨਲ ਕਲੋਨ ਲੈ ਲਓ, ਗੁੱਚੀ ਫਲੋਰਾ, ਬਲੂ ਸ਼ਨੈਲ, ਗੁੱਚੀ ਗਿਲਟੀ, ਇਨਵਿਕਟਸ ਹੋ ਗਿਆ, ਹਰੇਕ ਤਰ੍ਹਾਂ ਦਾ ਊਦ ਆਪਣੇ ਕੋਲੇ ਮਿਲੂਗਾ। ਮਿਲੂਗਾ ਕਿੱਥੇ? ਸ਼੍ਰੀ ਮੁਕਤਸਰ ਸਾਹਿਬ ਚ ਬੱਸ ਸਟੈਂਡ ਦੇ ਕੋਲ, ਆਈਲੈਟਸ ਦੀ ਗਲੀ ਦੇ ਬਿਲਕੁਲ ਸਾਹਮਣੇ ਬਈ ਆਪਣੀ ਸ਼ੋਪ ਹੈ। ਠੀਕ ਹੈ, ਆਪਣੇ ਕੋਲ ਸਾਰੇ ਓਰੀਜਨਲ, ਜਿਵੇਂ ਓਰੀਜਨਲ ਊਦ ਹੋ ਗਏ, ਓਰੀਜਨਲ ਕਲੋਨਾਂ ਸਾਰੀਆਂ ਬਈ ਮਿਲਣਗੀਆਂ ਦੁਬਈ ਮੇਡ।
Dubai made. ਸੋ ਹਾਂਜੀ ਪਿਆਰੇ ਦੋਸਤੋ, ਬਾਕੀ ਆਪਾਂ ਵੀਰ ਜੀ ਹੋਰਾਂ ਦਾ ਕੰਟੈਕਟ ਨੰਬਰ ਵੀ ਲੈ ਲੈਂਦੇ ਹਾਂ, ਸੋ ਉਹ ਵੀ ਆਪਾਂ ਡਿਸਪਲੇ ਤੇ ਪਾ ਦਾਂਗੇ ਹਨਾ। ਜੇਕਰ ਤੁਸੀਂ ਘਰੇ ਬੈਠੇ ਮੰਗਵਾਉਣਾ ਚਾਹੁੰਦੇ ਹੋ ਤਾਂ ਘਰੇ ਬੈਠੇ ਵੀ ਮੰਗਵਾ ਸਕਦੇ ਹੋ। ਸੋ ਵੀਰ ਜੀ, ਆਪਣਾ ਕੰਟੈਕਟ ਨੰਬਰ ਵੀ ਦੱਸ ਦਿਓ।
9914666632, 99146 66632।
66632। ਸੋ ਪਿਆਰੇ ਦੋਸਤੋ, ਤੁਹਾਨੂੰ ਜਿਹੜਾ ਕੰਟੈਕਟ ਨੰਬਰ ਪਤਾ ਲੱਗ ਗਿਆ ਹੋਵੇਗਾ ਤੇ ਹੁਣ ਅਸੀਂ ਇੱਕ ਛੋਟੀ ਜਿਹੀ ਪਿਆਰੀ ਜਿਹੀ ਗੁੜੀਆ, ਇਹਦੇ ਨਾਲ ਤੁਹਾਨੂੰ ਮੀਟ ਕਰਾਉਣਾ ਹੈ ਨਾ। ਹੈਲੋ ਬੇਟਾ।
This is my uncle and this is my father. Malik brand is famous and my famous and brand.
And
and ਬਹੁਤ ਸੋਹਣੇ, ਬਹੁਤ ਸੋਹਣੇ। ਸੋ ਠੀਕ ਹੈ ਪਿਆਰੇ ਦੋਸਤੋ, ਸੋ ਆਪਾਂ ਲੈਂਦੇ ਹੁਣ ਇਜਾਜ਼ਤ ਤੇ ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਰੱਬ ਰਾਖਾ, ਮਿਹਰਬਾਨੀ, thank you, ਸ਼ੁਕਰੀਆ, ਧੰਨਵਾਦ।